ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਜਾਣੇ ਕਿਵੇਂ ਹੋ, ਠੀਕ ਹੋ? ਤੇ ਤਰੀਕ ਹੋ ਗਈ ਹੈ ਜੀ ਅੱਜ ਨੌ, ਤੇ ਨੌ ਤਰੀਕ ਦੀ ਵੀਡੀਓ, ਅੱਜ ਦਾ ਬਲੌਗ ਆ ਜਿਹੜਾ ਸ਼ੁਰੂ ਹੋ ਰਿਹਾ। ਤਰੀਕ ਹੋ ਗਈ ਹੈ ਨੌ, ਟਾਈਮ ਹੋ ਗਿਆ ਦੁਪਹਿਰ ਦਾ ਬਾਰਾਂ ਸਾਢੇ ਬਾਰਾਂ ਦਾ ਟਾਈਮ ਆ। ਤੇ ਕੰਮ ਧੰਦੇ ਆਪਾਂ ਸਾਰੇ ਮੋਸਟਲੀ ਨਿਬੇੜ ਲਏ ਸੀਗੇ ਤੇ ਨਹਾ ਕੇ ਆਏ ਆਂਗੇ। ਤੇ ਪਰ ਮੇਰੇ ਚੈਨਲ ਤੇ ਪਹਿਲੀ ਵਾਰ ਆ ਤਾਂ ਰਿਕੁਐਸਟ ਆ ਜੀ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਵੀਡੀਓ ਨੂੰ ਵਾਚ ਕਰ ਰਹੇ ਪਿਆਰਾ ਜਿਹਾ ਕਮੈਂਟ ਜ਼ਰੂਰ ਦਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਅੱਜ ਦਾ ਬਲੌਗ। ਤੇ ਹੁਣ ਆਪਾਂ ਜਾਵਾਂਗੇ, ਆਪਾਂ ਜਾਣਾ ਅੱਜ ਸ਼ਹਿਰ ਬੁਢਲਾਡੇ, ਤੇ ਉੱਥੋਂ ਕੁਛ ਤਾਂ ਆਪਣਾ ਘਰ ਦਾ ਸਮਾਨ ਜਿਹੜਾ ਆਪਣਾ ਕੰਮ ਚੱਲੀ ਜਾਂਦਾ, ਤੁਹਾਨੂੰ ਪਤਾ ਹੀ ਆ ਨਾ, ਘਰ ਦਾ ਕੰਮ ਲੱਕੜੀ ਦਾ ਕੰਮ ਹੋਈ ਜਾਂਦਾ, ਤੇ ਉਸ ਦਾ ਸਮਾਨ ਲੈ ਕੇ ਆਉਣਾ ਕੁਛ ਆਪਾਂ। ਤੇ ਕੁਛ ਆਪਾਂ ਜਿਹੜੇ ਅੱਜ ਕੱਪੜੇ ਨੇ, ਮਤਲਬ ਕਿੱਦਾਂ ਦੀ ਵੈਰਾਈਟੀ ਚੱਲ ਰਹੀ ਆ ਬਾਜ਼ਾਰ ਦੇ ਵਿੱਚ, ਤੇ ਤੁਹਾਨੂੰ ਉਹ ਦਿਖਾਵਾਂਗੇ। ਬਣੇ ਰਹੋ ਜੀ ਵੀਡੀਓ ਦੇ ਨਾਲ, ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਕੀ ਕੁਛ ਖਰੀਦਦੇ ਆਪਾਂ, ਕੀ ਲੈ ਕੇ ਆਉਂਦੇ ਆ, ਤੇ ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਜੀ। ਲੋ ਜੀ, ਕੱਪੜਿਆਂ ਦਾ ਢੇਰ ਲੱਗਿਆ ਪਿਆ, ਕੱਪੜੇ ਹਜੇ ਤੈਅ ਕਰਨੇ ਆਪਾਂ, ਧੋਤੇ ਹੋਏ ਸੀ ਪਰ ਤੈਅ ਹੁਣ ਆਪਾਂ ਆ ਕੀ ਕਰਾਂਗੇ ਇਹਨਾਂ ਨੂੰ, ਤੇ ਹੁਣ ਨਹੀਂ ਕਰਦੇ ਹਜੇ।
ਕੀ ਕਰਕੇ
ਮੇਰੇ ਨਾਲ ਮੈਚਿੰਗ ਕਰਕੇ ਪਾਏਂਗੀ ਕੀ ਕਰਕੇ?
ਦੋਨਾਂ ਵਿੱਚ ਚੱਲ
ਚਲੋ ਜੀ, ਇਹ ਗੁੱਡੀ ਕਹਿੰਦੀ ਮੈਂ ਸੂਟ ਤੇਰੇ ਨਾਲ ਮੈਚਿੰਗ ਕਰਕੇ ਪਾਉਣਾ, ਤੇ ਆਪਾਂ ਤਾਂ ਆਹ ਸੂਟ ਪਾਇਆ, ਆਹ ਵਾਲਾ ਸੂਟ।
ਮੈਚਿੰਗ ਵੀ ਚਾਹੀਦੀ ਹੈ ਫਿਰ। ਹੂੰ
ਤੇ ਅੱਜ ਨਾ ਦੋ ਤਿੰਨ ਕੰਮ ਆਪਾਂ ਕਰਨੇ ਆ ਜ਼ਰੂਰੀ। ਇੱਕ ਤਾਂ ਆਪਾਂ ਲੈ ਕੇ ਆਉਣੀਆਂ ਨੇ ਢੋਲੀਆਂ ਕਿਚਨ ਵਾਸਤੇ, ਕਿਉਂਕਿ ਜਿਹੜਾ ਆਪਣੇ ਨਾ ਕਿਚਨ ਦਾ ਜਿੱਥੇ ਲੱਕੜੀ ਦਾ ਕੰਮ ਹੋਈ ਜਾਂਦਾ ਡਰਾਅ ਆ, ਉਹ ਨਾ ਅਜੇ ਵੀ ਅਧੂਰਾ ਗਾ। ਜਿੱਥੇ ਆਪਾਂ ਆਟੇ ਵਾਲੀ ਢੋਲੀ ਰੱਖਣੀ ਆ, ਉਹ ਅਧੂਰਾ ਆਟੇ ਵਾਲੀ ਢੋਲੀ ਤੋਂ ਬਿਨਾਂ ਗਾ, ਕਿਉਂਕਿ ਢੋਲੀ ਦੇ ਹਿਸਾਬ ਦੇ ਨਾਲ ਹੀ ਉਹ ਉਹਦਾ ਰੱਖਣਗੇ ਹੈ ਨਾ, ਸਾਈਜ਼ ਦੇ ਹਿਸਾਬ ਨਾਲ। ਤੇ ਇੱਕ ਆਪਾਂ ਉਹ ਲੈ ਕੇ ਆਉਣੀ ਆ, ਉਹ ਮਿਸਤਰੀ ਕਿੱਦਣ ਦਾ ਕਹੀ ਜਾਂਦਾ ਆਪਾਂ ਨੂੰ ਲੱਕੜ ਵਾਲਾ ਵੀ ਲਿਆ ਦਿਓ ਲਿਆ ਦਿਓ, ਪਹਿਲਾਂ ਟਾਈਮ ਹੀ ਨਹੀਂ ਲੱਗਿਆ, ਜਾਇਆ ਨਹੀਂ ਗਿਆ, ਜੀਅ ਵੀ ਨਹੀਂ ਕਰਿਆ ਹੈਗਾ, ਤੁਹਾਨੂੰ ਪਤਾ ਹੀ ਆ ਹੈ ਨਾ, ਮੀਂਹ ਚੱਲੀ ਜਾਂਦੇ ਸੀ। ਤੇ ਹੁਣ ਦੋ ਤਿੰਨ ਦਿਨ ਹੋ ਗਏ ਵੀ ਧੁੱਪ ਲੱਗਦੀ ਹੈਗੀ, ਵਧੀਆ ਦਿਨ ਲੱਗਦੇ ਆ। ਕੱਲ੍ਹ ਵੀ ਦਿਨ ਵਧੀਆ ਲੱਗਿਆ ਤੇ ਅੱਜ ਵੀ ਦਿਨ ਵਧੀਆ ਲੱਗਿਆ। ਤੇ ਹੁਣ ਆਪਾਂ ਚਲੋ ਅੱਜ ਉਹਨੇ ਫੇਰ ਕਿਹਾ ਵਿਚਾਰੇ ਨੇ, ਕਹਿੰਦਾ ਵੀ
ਆ ਇਹਦੇ ਵਿੱਚ ਚੁੰਨੀ ਪਿਓਰ ਦੀ ਕਰਾ ਲਾਂਗੇ, ਲੈਸ ਲੂਸ ਨਹੀਂ ਲਾਉਂਦੀ, ਪਿਓਰ ਦੀ ਸਿਰ ਤੇ ਖੜ ਜਾਂਦੀ।
ਹਾਂ ਉਹ ਸੁੰਗੜ ਜਾਂਦੀ ਆ ਫਿਰ ਉਹਨੂੰ।
ਫਿਰ ਕੀ ਉਹ ਟਾਈਮ ਉਹਨਾਂ ਦੇ ਲਿਆਉ, ਬਥੇਰੀਆਂ ਵੱਡੀਆਂ ਵੱਡੀਆਂ ਨੇ ਉਹਨਾਂ ਦੇ ਸ਼ੋਕਾਂ ਵਾਲੇ ਉੱਥੇ ਦੇ ਦਾਂਗੇ ਉਹਨੂੰ।
ਕਰਾ ਲਾ ਕਰਾ ਲਾ, ਚੰਗਾ
ਮੈਂ ਕਹਿੰਦੀ ਆ ਪਹਿਲਾਂ ਆਪਾਂ ਉੱਧਰ ਵਗ ਜਾਈਏ, ਦੇ ਹੋਏ ਭਾਂਡਿਆਂ ਵਾਲੇ ਕਨੀ ਜੀ ਉਹਦੇ ਭਾਂਡੇ ਲੈ ਕੇ ਉਰੇ ਆ ਜਾਂਗੇ, ਠੀਕ ਹੈ ਨਾ ਗੱਲ?
ਚੱਲ ਐ ਚੰਗਾ। ਭਾਂਡੇ ਤਾਂ ਬਸ ਢੋਲੀਆਂ ਹੀ ਲਾਉਣੀਆਂ ਨੇ ਆਪਾਂ ਨੇ।
ਹਾਂ ਬਸ ਲੈ ਕੇ ਢੋਲੀਆਂ ਭਰਾ ਆ ਜਾਂਗੇ ਫਿਰ ਚੜ ਕੇ।
ਚੰਗਾ।
ਹਾਂ।
ਤੇ ਉਹ ਮੈਂ ਸੌਰੀ, ਮੈਂ ਤੁਹਾਨੂੰ ਗੱਲ ਦੱਸਦੀ ਸੀ, ਵਿੱਚ ਦੀਦੀ ਆ ਗਈ। ਤੇ ਉਹ ਨਾ ਢੋਲੀ ਦਾ ਆਪਾਂ ਲੈ ਕੇ ਆਉਣੀ ਆ ਵੀ ਉਹ ਹਿਸਾਬ ਨਾਲ ਨਾ ਫਿਰ ਉਹ ਜਿਹੜਾ ਡਰਾਅ ਰੱਖੂਗਾ ਢੋਲੀ ਵਾਲਾ, ਉਹ ਹਿਸਾਬ ਨਾਲ ਰੱਖਿਆ ਜਾਊਗਾ। ਤੇ ਉਹ ਆਪਾਂ ਜ਼ਰੂਰੀ ਜਿਹੜਾ ਕੰਮ ਅੱਜ ਕਰਨਾ ਗਾ। ਇੱਥੋਂ ਅਸੀਂ ਬੋਹਾ ਤੋਂ ਵੀ ਲੈ ਸਕਦੇ ਸੀ, ਬੋਹਾ ਵੀ ਹੈਗਾ ਬਾਜ਼ਾਰ ਆਪਣੇ ਭਾਂਡੇ ਵਾਲੇ। ਬੋਹਾ ਪਤਾ ਕੀ ਹੈ ਵੀ ਉਹੋ ਜਿਹੀ ਚੀਜ਼ ਫਿਰ ਵੀ ਸ਼ਹਿਰ ਦਾ ਫਰਕ ਪੈ ਜਾਂਦਾ ਹਨਾ, ਵੀ ਹੁਣ ਕਿਹੜਾ ਰੋਜ਼-ਰੋਜ਼ ਲਿਆਂਦੀ ਜਾਂਦੀ ਆ ਚੀਜ਼, ਤੇ ਉੱਥੋਂ ਚਲੋ ਆਏ ਆ ਵੀ ਦੇਖ ਕੇ ਲੈ ਲਾਂਗੇ, ਵਧੀਆ ਘਟੀਆ ਚੀਜ਼ ਮਿਲ ਜਾਂਦੀ ਆ, ਵਧੀਆ ਦਾ ਫਰਕ ਹੁੰਦਾ ਗਾ ਹਨਾ। ਅੰਦਰ ਰੱਖ ਦੋ, ਕੱਢ ਦਿੰਦੇ ਆਗੇ। ਕੀ ਹੈ ਤੁਹਾਡੀ ਬਣਾਤੀ, ਥੋੜਾ ਜਿਹਾ ਪਿਆ ਸੀ ਦੁੱਧ ਰਾਤ ਵਾਲਾ। ਕੀ ਕਰਦੀ ਆ?
ਹੈ ਤਾਂ ਰਾਤ ਮੈਂ ਆ ਚੱਕ ਲਈ, ਆ ਗਈ ਬਾਜਰੇ ਦੀ ਰੋਟੀ, ਬਾਜਰੇ ਦੀ ਮਿਕਸ।
ਆਇਆ ਟੀਟੀਆਂ ਮਾਰੀ ਜਾਂਦਾ। ਹਾਂ, ਆ ਗਏ।
ਤੇ ਚੱਲ ਤੂੰ ਕੋਈ ਨਾ।
ਚਲੋ ਗਾਇਸ ਚੱਲੀਏ। ਆਇਆ ਆ ਸਕੂਟਰ ਹੀ ਕਹਿਣਾ ਹਰਸ਼ ਨੂੰ ਅੰਦਰ ਕਰ ਲੂਗਾ, ਕਹਿ ਕੇ ਜਾਈ। ਲਓ ਜੀ ਆਪਾਂ ਚੱਲਦੇ ਆਂ, ਗਾੜੀ ਆਪਣੀ ਆ ਗਈ। ਬਿੱਲੀ ਦੇਖੋ ਕਿੱਥੇ ਫਿਰਦੀ। ਮਿਆ ਮੇਲੋ ਵੀ ਆ ਗਈ।
ਮੋਣੇ ਕੇ ਜਮੀ ਛਕੜਾ ਗਈ।
ਹਾਂ, ਲਓ ਜੀ ਆਪਾਂ ਹੋ ਗਏ ਸਟਾਰਟ ਸਾਰੇ ਜਣੇ, ਅਸੀਂ ਕੀਤੀ ਮੈਚਿੰਗ, ਚੱਲੇ ਸ਼ਹਿਰ ਬੁਢਲਾਡੇ। ਤੁਹਾਡੇ ਨਾਲ ਨਹੀਂ ਹੋਈ ਮੇਰੀ ਮੈਚਿੰਗ, ਮੇਲੋ ਨਾਲ ਹੋਈ ਹੈਗੀ। ਅੱਜ ਤੁਹਾਨੂੰ ਦਿਖਾਵਾਂਗੇ ਸੂਟ। ਸੂਟਾਂ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਕਿੰਨੀ ਧੁੱਪ ਪੈਣ ਲੱਗ ਗਈ ਹੈ ਨਾ।
ਹੁਣ ਆਪਾਂ ਦਿਖਾਵਾਂਗੇ ਆਪਣੀ ਦੁਕਾਨ। ਆ ਗਈ ਫਰੈਂਡਸ ਟੈਲੀਕਾਮ, ਜਗਤਾਰ ਬੈਠਾ। ਇਹ ਹੈਗਾ ਸਾਡੇ ਬੋਹਾ ਦਾ ਬਾਜ਼ਾਰ। ਇੱਥੇ ਵੀ ਬਹੁਤ ਦੁਕਾਨਾਂ ਨੇ, ਵੱਡਾ ਬਾਜ਼ਾਰ ਆ, ਸ਼ਹਿਰ ਵਾਂਗੂ ਆ, ਪਰ ਨਾ ਉਹੀ ਗੱਲ ਵੀ ਬੰਦੇ ਨੂੰ ਸੈਟੀਸਫਾਈ ਉੱਥੋਂ ਹੁੰਦਾ ਜਿੱਥੋਂ ਚੀਜ਼ ਪਹਿਲਾਂ ਲੈਂਦੇ ਰਹੀਏ। ਉਹ ਭਾਂਡਿਆਂ ਵਾਲਿਆਂ ਦੇ ਉੱਥੇ ਠੀਕ ਲੱਗਦਾ, ਇੱਥੇ ਨਾ ਕਈ ਵਾਰ ਚੀਜ਼ ਖਰਾਬ ਹੋ ਜਾਂਦੀ ਆ, ਤਿੜਕ ਜਾਂਦੀ ਆ। ਦੇਖੋ ਵਾਧੂ ਕੱਪੜੇ ਲੀੜੇ ਪਏ ਨੇ ਇੱਥੇ ਵੀ।
ਪਰ ਲਾ ਕੇ ਫੋਨ ਉਹਦੇ ਨਾਲ ਮੋਟਾ ਮੋਟਾ ਲੱਗਦਾ ਸੀ, ਹੁਣ ਐ ਲੱਗਦਾ ਪਤਲਾ ਜਿਹਾ ਫੋਨ।
ਪਤਾ ਹੀ ਨੀ ਲੱਗਦਾ ਹਨਾ ਵੀ ਕਵਰ ਚੜਿਆ ਹੋਇਆ ਤੇ।
ਹਾਂ, ਪਤਲਾ ਫੋਨ ਲੱਗਦਾ ਜਮੀ ਵੀ ਡਿੱਗ ਨਾ ਜਾਵੇ, ਮੈਨੂੰ ਡਰ ਲੱਗੀ ਜਾਂਦਾ ਰਹਿੰਦਾ ਹੱਥ 'ਚ ਡਿੱਗ ਜੇ। ਸਬਜ਼ੀਆਂ ਸੁਬਜ਼ੀਆਂ ਫੁੱਲ ਪਈਆਂ ਨੇ।
ਮਾਂ ਕਿੱਧਰ ਕੱਢੀ ਫਿਰਦਾ ਬੈਠੀ।
ਕੌਣ ਆ? ਹਾਏ,
ਉਹ ਹਾਂ, ਕਿਸੇ ਦੇ ਮਾਰੂਗਾ ਦੇਖੀ।
ਮੂਹਰਲੇ ਪਾਸੇ ਉਹਨੇ ਤਾਂ ਹੀ ਰੱਖੀਆਂ ਨੇਗੀਆਂ।
ਸਾਈਡ ਸੂਟ ਕੋਈ ਫਿਰ ਕੋਈ ਲੈਂਦਾ ਨਹੀਂ। ਆ ਬੈਠੀ ਕੁੱਤਨੀ ਵਾਲੀ ਉਹਦੀ ਦਾਦੀ
ਹਾਏ, ਨਾਲੇ ਕਹਿੰਦੇ ਰਹਿੰਦੀ ਨਹੀਂ, ਉਹਨੂੰ ਪੁੱਛਾਂਗੇ।
ਛੱਡੇ ਨੇ।
ਦੇਖੋ ਸੇਬ, ਕੇਲੇ, ਕੇਲੇ ਵਾਧੂ ਹਰੇ, ਪਰ ਸੋਹਣੇ ਘੱਟ ਨੇ। ਇੱਧਰ ਸਬਜ਼ੀਆਂ ਵਾਲੀਆਂ ਰੇਹੜੀਆਂ ਵਾਧੂ। ਅਜੇ ਇੱਥੇ ਸ਼ਾਮ ਨੂੰ ਆਉਣਗੇ।
ਅੱਛਾ, ਵੀ ਸਾਰਾ ਇਹ ਇਕੱਠੇ ਹੀ ਆ ਸੂਟ ਆਲ ਓਵਰ।
ਇਹ ਸਾਰਾ ਸੂਟ ਕਲਰ ਤੁਹਾਨੂੰ ਹੋਰ ਵੀ ਮਿਲ ਜਾਣਗੇ।
ਇਹ ਫਿਰ ਕਿੱਥੋਂ ਦੁਪੱਟਾ ਮਿਲਿਆ ਇਹਨਾਂ ਨੂੰ ਕਰਾਚੀ?
ਇਹ ਡਾਈ ਕਰਵਾਇਆ ਵੀਰੇ? ਵਾਈਟ ਕਿਵੇਂ ਵੀ ਡਾਈ ਕਰਵਾਇਆ? ਵਾਈਟ ਸੀਗਾ ਇਹ, ਡਾਈ ਕਰਵਾਇਆ?
ਪਤਾ ਨਹੀਂ।
ਨਹੀਂ ਦੀਦੀ, ਇਹ ਡਾਈ ਨਹੀਂ ਕਰਵਾਇਆ, ਇਹ ਕਲਰ ਹੀ ਇਦਾਂ ਲਿਆ ਹੋਇਆ ਇਹਨਾਂ ਨੇ।
ਹਾਂ, ਵੀ ਇਹੀ ਲਿਆ ਹੋਇਆ।
ਹਾਂ,
ਕਢਾਈ।
ਇਹ ਜਿਹਾ ਨਹੀਂ ਕਰਾਉਣਾ ਹੈਗਾ ਵੀਰੇ।
ਉਹ ਨਾ ਬਹੁਤ ਪਏ ਨੇ ਗਾਹਾਂ ਤਾਂ ਕਰਾਸ਼ ਦੇ, ਇਹਨਾਂ ਨੇ ਸੇਲ ਵਾਸਤੇ ਬਣਾਏ ਆ ਇਹ।
ਹਾਂ, ਫਿਰ ਇਹ ਤਾਂ ਸੇਲ ਕਰਨ ਵਾਸਤੇ ਬਣਾਏ ਹੋਣਗੇ,
ਹੂੰ
ਮੈਂ ਤਾਂ ਐਗਜੀਬਿਸ਼ਨ ਵਾਸਤੇ ਬਣਾਏ ਹੋਣਗੇ ਇਹਨਾਂ ਨੇ।
ਹਾਂ, ਇਹ
ਹਾਂਜੀ, ਸੇਮ ਸ਼ੋਪ ਤੋਂ।
ਫਿਰ ਹੋਰ ਹੈ ਨਹੀਂ ਇਹਨਾਂ ਕੋਲ, ਕਹਿੰਦੇ ਜਾਂ ਤਾਂ ਤੁਸੀਂ ਦੇ ਦਿਓ ਉਹਦਾ ਡਿਜ਼ਾਈਨ।
ਫਿਰ ਹੁਣ ਇਹ ਤਾਂ ਸਾਰੇ ਆ ਰਹੇ ਨੇ। ਤਾਂ ਪੇਂਟ ਆ ਸਾਰਾ ਹਨਾ।
ਬਾਕੀ ਤੁਹਾਡੇ ਕੋਲ ਕੋਈ ਡਿਜ਼ਾਈਨ ਹੋਊਗਾ ਉਹਦੇ
ਸਾਡੇ ਕੋਲ ਤਾਂ ਹੈਗਾ ਤਾਂ ਹੈਗਾ ਵੀਰੇ, ਸਾਨੂੰ ਐ ਸੀ ਵੀ ਸ਼ਾਇਦ ਤੁਹਾਡੇ ਕੋਲ ਵਧੀਆ ਮਿਲ ਜੇ। ਫਿਰ ਆਪਦੇ ਕੋਲ ਹੀ।
ਇਹ ਕਹਿੰਦੇ ਇਹ ਨੀ ਤੁਹਾਡੇ ਕੋਲ।
ਆਹ ਆਹ ਕਿਵੇਂ ਆ ਜਿਹੜਾ ਉਹ ਫਰੋਜੀ ਜਿਹਾ ਪਿਆ ਦੀਦੀ?
ਕਿਹੜਾ?
ਆਹ ਫਰੋਜੀ ਜਿਹਾ, ਇਹ ਕਿਹੜਾ?
ਇਹ ਮਸ਼ੀਨੀ ਵਰਕ ਹੈ।
ਅੱਛਾ, ਇਹ ਮਸ਼ੀਨ ਵਰਕ ਆ।
ਮੈਂ ਤਾਂ ਮਸ਼ੀਨ ਵਰਕ ਆ। ਮੈਂ
ये रहा।
ਆ ਇਹਦੇ ਨਾਲ ਮਿਲਾਉਣਾ, ਕੱਢ ਦੇ।
ਆ ਨੇਵੀ ਕਲਰ ਹੈ, ਆ ਨੇਵੀ, ਆ ਨੇਵੀ ਕਲਰ ਮਿਲਾਉਣਾ।
ਹੂੰ ਨੇਵੀ, हाँ नेवी। डाइएबल है आपके पास?
हाँ,
दे दो फिर।
कितना?
ਦੋ ਸਲਵਾਰਾਂ ਦਾ ਚਾਹੀਦਾ।
छः मीटर
पहले पहले दिखा दो अंकल भी सा।
दिखाऊंगा ही।
हाँ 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 कितना ਸੋਹਣਾ ਕੱਪੜਾ ਦੇ ਦੇਖੀ।
ਨਾ ਬਾਈ ਦੇਣਗੇ, ਉਹ ਰੰਗ ਹੋਇਆ ਹੋਇਆ ਨੀ ਕਲਰ, ਐ ਕਲਰ ਨਹੀਂ ਮਿਲਦਾ।
ये कौन सा कपड़ा है? ਦੋਨੇ ਲਿਫਾਫੇ, ਦੋਨੇ ਲਿਫਾਫੇ।
नहीं, डाई वाली बताया ना,
डाइएबल नहीं है कलर?
डाई वाली तो है, करा कराया तो वो तो
ਨਹੀਂ ਨਹੀਂ ਕਰਿਆ ਕਰਾਇਆ ਡਾਈ, ਕਰਿਆ ਕਰਾਇਆ ਦੇ ਦੋ ਜੇ ਹੈਗਾ।
ਸ਼ਿਮਰ ਜਿਹਾ ਲੱਗਦਾ ਨਾ, ਸ਼ਿਮਰ ਹੈ।
ਕਿੰਨਾ ਸੋਹਣਾ ਨਾ ਇਹ ਵਰਕ ਜਿਹਾ।
ਹੂੰ
ये हैंड वर्क,
ਕੀ ਰੇਟ ਹੈ ਸ਼ਰਟ ਕਾ?
ये बारह सौ रुपये में। तो आप ये ये देखो, सीधा कर बेटा,
ਚੀਜ਼ ਬਹੁਤ ਸੋਹਣੀ ਆ। ਵਾਓ, ਬਹੁਤ ਸੋਹਣੀ ਹੈ ਚੀਜ਼ ਤਾਂ, ਵੈਰੀ ਬਿਊਟੀਫੁਲ। ਬਾਰਾਂ ਸੌ ਕੀ ਸ਼ਰਟ?
बारह सौ रुपये मीटर है।
ਬਾਰਾਂ, ਮੈਂ ਕਿਤੇ ਸ਼ਰਟ ਬਾਰਾਂ ਸੌ ਰੁਪਏ ਮੀਟਰ ਹੈ। ਉਹ ਪਿੰਕ ਦਿਖਾਣਾ ਉਹ ਛੋਟੇ,
ਹੂੰ ਉਹ ਤਾਂ ਡਾਰਕ ਹੀ ਹੈ ਨਾ, ਉਹ ਤਾਂ ਨੀਲਾ ਜਿਹਾ।
ਉਹ ਤਾਂ ਡਾਰਕ ਆ।
ਹੂੰ
ਇਹ ਕਿੰਨੇ ਰੁਪਏ ਆ? ਹੈ ਡੈਡੀ ਨੂੰ ਪਤਾ, ਤੈਨੂੰ ਪਤਾ ਨਹੀਂ। ਸ਼ਿਮਰ ਆ ਨਾ ਇਹ ਵੀ।
ਸ਼ਿਮਰ ਹੈ, ਗਰਮੀ 'ਚ ਤਾਂ ਇਹ ਚੰਗੀ।
ਹੂੰ ਹੂੰ ਸ਼ਿਮਰ। ਕੋਈ ਦੇਖ ਕੇ ਗਿਆ ਕੱਪੜਾ?
ਇੱਕ ਆ ਸਕਾ।
ਕਿਹੜਾ ਗ੍ਰੀਨ
लो,
ਦੇਖ
ਹੂੰ, ਇਹ ਤਾਂ ਮਿਲ ਜਾਂਦੀ ਹੈ।
ਮਿਲ ਗਈ। ਹਾਂ
ਹਾਂ
सेम है जी बिल्कुल
ਸੇਮ। ਇਹ ਜਾਰਜਟ ਅੰਕਲ ਕੀ ਕਿੰਨੇ ਰੁਪਏ ਮੀਟਰ ਕਿੱਦਾਂ?
जी। ये सौ रुपये में
ਠੀਕ ਹੈ, ਠੀਕ ਆ ਫਿਰ।
ਹੂੰ
ਓਏ ਚਾਟੂ,
बेटा, मीटर दिया इधर है इधर।
ਇੰਨਾ ਕੁ ਫਰਕ ਤਾਂ ਮਾੜਾ ਮੋਟਾ ਮੀਟਰ ਤੇ ਹੁੰਦਾ।
ਹਾਂ ਇਹ ਨਾਲੇ ਐਵੇਂ ਕਲਰ ਕਰੇ ਕਰਾਏ ਤਾਂ ਮਸਾਂ ਮਿਲਦੇ ਆ।
वो अपने कोले आठ साल शॉप रही।
हाँ,
पकड़ बेटा,
आप मलेरकोटला नहीं जाते?
नहीं
मलेरकोटला भी बहुत अच्छा कपड़ा है। इन मिलता है।
प्लेन
ये किसके लिए?
सलवारों लिए जो मर्जी करा लो, डाई करा लो, जो मर्जी करा लो।
ਇਹ ਡਾਈ ਹੁੰਦਾ।
हाँ जी।
नहीं है, है
ਹਾਂ, ਇਹ ਤਾਂ ਸੋਹਣਾ ਸੋਹਣਾ ਲੱਗ।
ਆ ਵੀ ਡਾਈ ਹੋ ਜਾਊਗਾ।
हाँ जी, हैंड वर्क।
ਨਹੀਂ
ਇਹ ਕਿੰਨੇ ਦਾ ਸ਼ਰਟ ਆ ਗਈ?
ਨਹੀਂ, ਉਹ ਡਾਈ ਹੋਊਗੀ ਜਿਹੜੀ ਕਹਿੰਦੇ ਤੁਸੀਂ ਸ਼ਿਮਰ ਕਰਿਓ।
ये जो आप करस शिमर कह रहे हैं वो ये करे करेब शिमर है। इसका नाम असल करेब शिमर है। नाम तो जितने मर्जी दुकानदार रख देते हैं।
ਕਿੰਨਾ ਸੋਹਣਾ ਫਰਕ ਹੈ ਤੇ ਹਨਾ।
ਹਮ। ਇਹ ਕਿੰਨੇ ਰੁਪਏ ਮੀਟਰ ਆ?
ये वन थाउजेंड।
ਇੱਕ ਹਜ਼ਾਰ।
ਹਜ਼ਾਰ ਰੁਪਏ, ਦੋ ਹਜ਼ਾਰ ਦੀ ਸ਼ਰਟ ਪੱਚੀ ਸੌ
ਹੂੰ ਹੂੰ ਬਹੁਤ ਸੋਹਣੇ ਨੇ ਉਹ।
ਹਾਂ।
ਹਾਂ, ਇਹ ਦਿਖਾਈ, ਕਿੰਨਾ ਸੋਹਣਾ ਹੈ।
ये पॉल्यूशन है। खोल दो बेटा, खोल दो, कोई बात नहीं, बाद में कर लेंगे। दिखा।
ਵਾਓ, ਬਹੁਤ ਸੋਹਣਾ ਲੱਗਦਾ ਹਨਾ ਇਹਦੇ ਦੇਖਣ ਨੂੰ, ਰੰਗ ਜੇ ਕਿੰਨੇ ਸੋਹਣੇ ਲੱਗਦੇ ਨੇ। ਇਹ ਕਿੰਨੇ ਦੀ ਆ? ਇੱਕ ਪਿਓਰ ਕਰੇਬ ਆ।
प्योर क्रेप में पॉल्यूशन है जी ये।
ਇਹ ਕਿੰਨੇ ਦੀ ਸ਼ਰਟ ਆ?
ये सेट पच्चीस सौ।
ਪੱਚੀ ਸੌ ਕੀ ਸ਼ਰਟ।
ਸੌ ਦੀ ਕਿੰਨੇ ਆ? ਪੱਚੀ ਸੌ।
ਹੂੰ ਹਾਂ, ਬਹੁਤ ਸੋਹਣੇ ਆ।
ਕੱਢੇ।
ਸਰਦੀ 'ਚ ਇਹੋ ਜਿਹੇ ਰੰਗ ਉਹ ਲੱਗਦੇ ਨੇ ਨਾ।
ਹੁਣ ਤਾਂ ਇਹ ਦੇਖੋ, ਗਰਮੀ 'ਚ ਤਾਂ
ਵਾਓ, ਕਿੰਨਾ ਸੋਹਣਾ ਹੈ।
ਕਲਰ ਕਿੰਨਾ ਸੋਹਣਾ ਹੈ ਨਾ।
ਹਾਂ ਹਾਂ
ਇਹ ਕੀ ਰੇਟ ਹੈ ਸ਼ਰਟ ਦਾ?
केड़ा ये?
ਇਹਦਾ?
ये छः सौ रुपये में, पंद्रह सौ मीटर।
ਛੇ ਸੌ ਰੁਪਏ ਮੀਟਰ।
ਹਾਂ,
ਹੂੰ ਜਿਹੜੇ ਉਹ ਮੂਹਰੇ ਪਏ ਨੇ ਜੀ, ਉਹ ਆਫ ਵਾਈਟ ਜੇ, ਉਹ ਕਿਵੇਂ ਨੇ?
ਪੰਦਰਾਂ। ਹਾਂ, ਇਹ ਚ ਹੀ ਨੇ ਉਹ।
ਉਹਦੇ ਸਲਵਾਰਾਂ ਬਣਾਈ। ਉੱਥੇ ਦੇਖ ਲਾ, ਉੱਥੇ ਦੇਖ ਲਾ।
हाँ हाँ
ਚੱਲ ਆ ਜਾ, ਦਿਖਾ ਉੱਥੇ। ਆਹ ਦੇਖੀ ਨੀ, ਇਹ ਤੋਪੇ ਦੀ ਆ।
ਹਮ, ਵੀ ਐਵੇਂ ਰੱਖ ਲਈ।
ਹੂੰ ਹਾਂ, ਮੈਨੂੰ ਤਾਂ ਲੱਗਦਾ ਬਹੁਤ ਸੋਹਣੀ ਲੱਗੂ।
ਸੋਹਣੀ।
ਇਹ ਕਿੰਨੇ ਦੀ? ਦੇ ਕੱਪੜਾ ਦੇ ਕਿੰਨੇ।
ਹਮ, ਸੋਹਣਾ ਨਾ।
ਇਹ ਕਿੰਨੇ ਦੀ ਸਲਵਾਰ ਬਣੂਗੀ ਆਹ ਵਾਲੇ ਦੀ?
केड़ी?
ਇਹਨਾਂ ਦੀ
ये बनेगी एक हजार की।
ਇੱਕ ਹਜ਼ਾਰ ਕੀ? ਆਹ ਦੇਖ ਜੀ, ਜਿਵੇਂ ਆਹ ਵਾਲੀ ਆ, ਇਹ ਤਾਂ ਬਣ ਸਕਦੀ ਆ, ਆਹ ਵੀ ਬਣ ਸਕਦੀ ਆ।
ਹਮ।
अरबाज बेटा, लिफाफा दे दो।
ਹਮ, ਸਹੀ। ਵਾਧੂ ਪਏ ਆ।
ਹੂੰ।
ਹੂੰ, ਲਈ ਜਾਂਦੇ ਆ।
ਹੂੰ ਫਿਰ ਇੰਨਾ ਕੁ ਤਾਂ ਲਾਉਣਗੇ।
विस्कोस होगी ना, जॉर्जेट का जो दुपट्टा ले, इसमें दुपट्टे भी हैं, कमीजा भी है।
ਇਹ ਦੁਪੱਟੇ ਆ ਵਾਲੇ ਦੁਪੱਟੇ ਆ। ਅੱਛਾ।
ਦਿਖਾਇਓ ਦੁਪੱਟਾ ਕਿਹੜਾ ਕਹਿੰਦੇ
ਪਲੇਨ।
प्लेन जॉर्जेट में
ਹਾਂਜੀ।
वाइट होगा,
ਹਾਂ, ਵਾਈਟ।
विस्कोस साठ ग्राम,
ਹਾਂ, ਸੋਹਣਾ ਹੈ ਉਹ ਦੇਖੀ। ਥੋੜਾ ਤੁਸੀਂ ਉਹ ਲਾਉਂਦੇ ਹੋ।
ये साठ ग्राम में। अगर आप सत्तर ग्राम लोगे, अस्सी ग्राम लोगे, उसका कम हो जाएगा रेट,
ਉਹ ਕੀ ਰੇਟ ਹੋਊ?
बस पचास चालीस रुपए का फर्क आ जाए।
ਬਾਹਰ ਵੱਡਾ ਹੈਗਾ ਪੂਰਾ। ਦੇਖ
ਹੂੰ ਆਪ
आपके शहर से आपके तो उससे बहुत कस्टमर है, आपके यहाँ से तो बहुत कस्टमर हमारे, पहचान पुरानी है, आठ नौ साल हो गए।
ਲੈ। ਸੌ ਰੁਪਏ।
अपने बोहा से कितने पिंड लगते हैं अपने बोहा?
ਕਰ ਲਈ ਚਾਲੂ ਕਰ ਲਈ।
ਪਹਿਲਾਂ ਪਹਿਲਾਂ
देख लो, मैंने भेज दिया आप
ਇੱਕ ਇਹ ਕੌਣ ਹੈ? ਕੌਣ ਹੈ? ਪਾਪਾ।
है जी, कौन सी भेज दिया मैंने, इसी पे आप जो है मुझे मैसेज करो।
ਅੱਛਾ। ਹੂੰ
हम्म ये भेज दिया बस मैंने।
ਹੂੰ
ਲੈ ਲੈਣੇ ਕੀ।
ਉਹ ਫਾਟਿਆ ਹੋਇਆ ਲੱਗਦਾ ਮੈਨੂੰ, ਉਹ ਕੰਨੀ ਤੋਂ ਇਧਰੋਂ ਕਿ ਮੈਨੂੰ ਹੀ ਲੱਗਿਆ। आपने लगाया नहीं ना, वो लगा देते तो पता लग जाता।
परसों दुकान की है, तीन दिन हुए मैं आपसे बताऊं।
ਹੂੰ
ਆ ਤਾਂ ਹੋਰ ਫੈਕਟੜ ਹੈ ਹਨਾ, ਉਹ ਤੇਰੇ ਹੱਥ ਕੋਲੇ
सारे साइड कटी है नहीं है, आ कंटी लगी हुई है ना, तो
ਹੈ। ਹਾਂ, ਇਹ ਦੇਖੋ।
ਸਾਰੇ ਚ ਹੀ ਏਦਾਂ।
इंतजार है बैठा। आप चलो,
ਇੱਕ ਦੁਪੱਟਾ ਲਾ ਦੀ। ਹਾਂ, ਇੱਕ ਇਹ।
सेम ही मिलेगा हमारे पास। मैं कर रहा इसको कॉल।
हम्म वाइट जे वाइट किसमें, जॉर्जेट में है सभी?
जॉर्जेट में, क्रेम में, चनून में, सब में है जी।
डाइएबल है सभी?
डाइवल है, सभी डाइवल है,
कलर अच्छा आता है।
एक नंबर, कलर की कोई शिकायत नहीं है।
जितने भी कस्टमर हैं अपने सबको बता दियो, बोर्ड भी लगवा दूंगा अभी भैया इधर आ गया,
हम्म हम्म आप लगा दो ना अभी।
अभी लगा रहा हूँ जी जरा, आज ही बोर्ड लग जाएगा।
हम्म वो दुकान क्यों छोड़ दी आपने?
वो सेल कर रहा है बहन जी, वो
हम्म वो बता रहे थे हमें।
सेल कर रहा है, वो उसे जरूरत पड़ रही है पैसे की।
हम्म ओ
हमने कहा कोई बात नहीं भाई तुम सेल कर लो, हम तो अपना जो है इधर कर लेंगे। आज
ਆਟਾ ਵੀ ਲੈਣਾ
ਦੇਖੀ ਉਹ ਵਾਲੀ ਬਲੂ ਜਿਹਾ ਜਿਹੜਾ ਉੱਪਰ ਪਿਆ, ਉਹ ਫੁੱਲਾਂ ਜਿਹਾ ਵਾਲਾ, ਉਹ ਉਹ ਗ੍ਰੇ ਜਿਹਾ ਬਲੂ ਜਿਹਾ, ਉਹ ਕਰੇਪ ਚ ਸੀਗਾ ਉਦੋਂ ਉੱਧਰ ਦੇਖ ਕੇ ਆਏ ਸੀ ਆਪਾਂ।
ਹਾਂ। ਕਿਹੜਾ ਨੰਬਰ?
ਆਹ ਦੇ ਆ ਜਿੱਥੇ ਬਾਈ ਉਹ ਨੀ ਕਰਦਾ, ਉਹਦੇ ਗ੍ਰੇ ਜਿਹਾ ਉਹ ਫੁੱਲ ਜਿਹਾ ਵਾਲਾ।
ਹਾਂ ਹਾਂ। ਅੱਛਾ, ਖੁੱਲ ਗਿਆ।
हम्म हम्म ये निकाल लो मैं ये वाला आपके पास ऊपर वाला, ऊपर वाला, ऊपर ऊपर किस कंपनी की है ये?
ਗ੍ਰੇ ਜੇ ਵਾਲਾ ਇੱਧਰ ਇੱਧਰ ਤੁਹਾਡੇ ਹੱਥ ਕੋਲੇ, ਹੱਥ ਕੋਲੇ, ਇੱਥੇ ਹੇਠਾਂ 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 ਹੇਠਾਂ।
ये वाला नीचे, ये इधर, हाँ हाँ हाँ, ये हाँ, ये करेब है।
नेशनल करेब है बहन जी, एक नंबर चुआई से
हाँ।
ਤੇ ਇੱਥੇ ਆ
जैसो कह देना एक में से गन्ना काट लिया। कपड़ा देखो आप, ईमानदारी की बात है वो है ये, हकीक में से गन्ना काट लिया प्योर
हम्म कपड़ा तो बहुत अच्छा है।
नेशनल करेब है, क्वालिटी भी एक, एक ही थान मिलेगा बस ये।
नहीं, क्वालिटी बहुत अच्छी है, बहुत अच्छी है। कितने रुपए मीटर है ये?
ये पड़ेगा आपको पंद्रह सौ रुपये मीटर के हिसाब से। तो ये बहन जी हैंड वर्क है ये, बस आपके लिए तीन हजार रुपये की लगेगी, बैठे पैंतीस सौ की।
शर्ट कितने की? शर्ट कितने की बनेगी? <laughs> आपके लिए तीन हजार की।
देखो मैंने हैंड वर्क नहीं दिया इनमें, आपसे बताऊं इन्हें दो शर्टें दी तिरपन सौ रुपये की है इन्होंने, और आपको हैंड वर्क की लगा रहा हूँ नेशनल करे।
हम्म
अब आप मेरे लोकल के कस्टमर हो, पुराने हो। पाँच हजार रुपये का पूरा सूट है हैवी दुपट्टे के नाल। कपड़ा देखो कितना मस्त है ये,
जे वाला।
दुपट्टा तो नहीं है नहीं। चल बहन जी मारा जाएंगे।